Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਦੇਸ਼ ਭਰ ਵਿੱਚ ਮਸ਼ਹੂਰ ਕਮਲਜੀਤ ਖੇਡਾਂ ਇਸ ਵਾਰ 28 ਨਵੰਬਰ ਤੋਂ 1 ਦਸੰਬਰ ਵਿਚਕਾਰ ਹੋਣਗੀਆਂ। ਸੁਰਜੀਤ ਸਪੋਰਟਸ ਐਸੋਸੀਏਸ਼ਨ ਦੇ ਅਹੁਦੇਦਾਰਾਂ ਵੱਲੋਂ ਦੱਸਿਆ ਕਿ ਬਟਾਲਾ ਦੇ ਵਿਧਾਇਕ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਦੇ ਵਿਸ਼ੇਸ਼ ਪ੍ਰਬੰਧਾਂ ਹੇਠ ਹੋਣ ਵਾਲੀਆਂ 31ਵੀਆਂ ਕਮਲਜੀਤ ਖੇਡਾਂ ਸਵਰਗੀ ਮਾਤਾ ਰਣਜੀਤ ਕੌਰ ਅਖਾੜਾ ਅਤੇ ਸਵਰਗੀ ਪ੍ਰਿੰਸੀਪਲ ਗੁਰਮੁਖ ਸਿੰਘ ਮਾਣੂਕੇ ਨੂੰ ਸਮਰਪਿਤ ਹੋਣਗੀਆਂ। ਬਟਾਲਾ ਤੋਂ ਸੰਦੀਪ ਸਿੰਘ ਸਹੋਤਾ ਦੀ ਰਿਪੋਰਟ।
ਮੈਂ ਨਿਸ਼ਾਨ ਸਿੰਘ ਰੰਧਾਵਾ, General Secretary, Surjit Sports Association, District Batala. Association ਵੱਲੋਂ 31ਵੀਆਂ ਕਮਲਜੀਤ ਖੇਡਾਂ 28 ਨਵੰਬਰ ਤੋਂ ਲੈ ਕੇ 1 ਦਸੰਬਰ ਦੇ ਵਿਚਕਾਰ ਹੋ ਰਹੀਆਂ ਨੇ। ਇਹ ਖੇਡਾਂ ਕਮਲਜੀਤ ਸੁਰਜੀਤ ਖੇਡ ਸਟੇਡੀਅਮ, ਪਿੰਡ ਕੋਟਲਾ ਸ਼ਾਹੀਆ ਵਿਖੇ ਸੰਪੰਨ ਹੋਣਗੀਆਂ ਅਤੇ ਇਹਨਾਂ ਖੇਡਾਂ ਨੂੰ ਕਰਵਾਉਣ ਲਈ ਜੋ ਪ੍ਰਬੰਧਕੀ ਕਮੇਟੀ ਆ, ਉਹਦੇ ਚੇਅਰਮੈਨ ਐਮਐਲਏ ਬਟਾਲਾ ਅਮਨ ਸ਼ੇਰ ਸਿੰਘ ਕਲਸੀ ਹੋਣਗੇ ਅਤੇ ਇਹ 28 ਨਵੰਬਰ ਨੂੰ ਸਵਰਗੀ ਹਾਕੀ ਓਲੰਪੀਅਨ ਸੁਰਜੀਤ ਸਿੰਘ ਦੇ ਬੁੱਤ ਤੋਂ ਜੋਤੀ ਜਗਾ ਕੇ ਤੇ ਖੇਡ ਸਟੇਡੀਅਮ ਦੇ ਵਿੱਚ ਖਿਡਾਰੀਆਂ ਦਾ ਕਾਫਲਾ ਜਿਹੜਾ ਉਹ ਪਹੁੰਚੇਗਾ ਤੇ ਉੱਥੋਂ ਉਦਘਾਟਨੀ ਸਮਾਰੋਹ ਹੋਵੇਗਾ। ਉਹਦੇ ਮੁੱਖ ਮਹਿਮਾਨ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਹਰਦੀਪ ਸਿੰਘ ਜੀ ਮੁੰਡੀਆਂ ਹੋਣਗੇ ਅਤੇ ਉਸ ਉਦਘਾਟਨੀ ਸਮਾਰੋਹ ਦੀ ਪ੍ਰਧਾਨਗੀ ਡਿਪਟੀ ਕਮਿਸ਼ਨਰ ਗੁਰਦਾਸਪੁਰ ਕਰਨਗੇ। ਅਮਨ ਸ਼ੇਰ ਸਿੰਘ ਕਲਸੀ ਬੀਇੰਗ ਏ ਮੁੱਖ ਪ੍ਰਬੰਧਕ ਸਾਰੀਆਂ ਖੇਡਾਂ ਦੀ ਦੇਖ ਰੇਖ ਕਰਨਗੇ ਅਤੇ ਉਸ ਦਿਨ ਫੁੱਟਬਾਲ ਦੇ ਮੁਕਾਬਲਿਆਂ ਤੋਂ ਸ਼ੁਰੂ ਹੋ ਕੇ ਇਸ 4 ਦਿਨਾਂ ਮੁਕਾਬਲਿਆਂ ਖੇਡਾਂ ਦੇ ਵਿੱਚ ਅਸੀਂ ਪਹਿਲੀ ਵਾਰੀ ਦੇਸ਼ ਭਰ ਦੇ ਵਿੱਚ ਹੋ ਰਿਹਾ ਕਿ ਕਿਸੇ ਖੇਡ ਟੂਰਨਾਮੈਂਟ ਦੇ ਵਿੱਚ 50 ਇਵੈਂਟਸ ਜਿਹੜੇ ਨੇ ਐਥਲੈਟਿਕਸ ਦੇ ਹੋ ਰਹੇ ਨੇ ਤੇ 10 ਮੁੱਖ ਖੇਡਾਂ ਹੋਣਗੀਆਂ। ਇਹ ਅਸੀਂ ਬੜੇ ਮਾਣ ਵਾਲੀ ਗੱਲ ਆ ਮਾਝੇ ਨੂੰ ਕਿ ਇਹ ਪਹਿਲੀ ਵਾਰੀ ਕਿਸੇ ਖੇਡ ਟੂਰਨਾਮੈਂਟ ਦੇ ਵਿੱਚ ਇੰਨੇ ਵੱਡੇ ਪੱਧਰ ਦੇ ਇਵੈਂਟ ਹੋਣਗੇ ਅਤੇ ਇਹਨਾਂ ਦੇ ਨਾਲ ਨਾਲ ਸਾਰੇ ਅਸੀਂ 25 ਲੱਖ ਰੁਪਈਏ ਦੇ ਕੈਸ਼ ਪ੍ਰਾਈਜ਼ ਜਿਹੜੇ ਨੇ ਖਿਡਾਰੀਆਂ ਨੂੰ ਨਗਦ ਇਨਾਮ ਦੇਵਾਂਗੇ ਅਤੇ ਪੰਜ ਜਿਹੜੇ ਬੈਸਟ ਐਥਲੀਟ ਹੋਣਗੇ, ਉਹਨਾਂ ਨੂੰ ਅਸੀਂ ਮੋਟਰਸਾਈਕਲ ਇਨਾਮ ਵਜੋਂ ਦੇਵਾਂਗੇ। ਅਤੇ ਇਸ ਕਰਕੇ ਇਹ ਜਿਹੜਾ ਕੈਸ਼ ਪ੍ਰਾਈਜ਼ ਅਤੇ ਵੱਡੇ ਇਨਾਮਾਂ ਦਾ ਕਰਕੇ ਜਿਹੜਾ ਇਹ ਖੇਡ ਮੇਲਾ ਪੰਜਾਬ ਦੇ ਵਿੱਚ ਇਹ ਸਾਡਾ ਬਹੁਤ ਮਸ਼ਹੂਰ ਆ ਔਰ ਇਸੇ ਕਰਕੇ ਹੀ ਇਹ ਲੋਕ ਇਹਨੂੰ ਉਡੀਕਦੇ ਨੇ ਕਿ ਉਹ ਹਰ ਸਾਲ ਕਿੰਨਾਂ ਦਿਨਾਂ ਦੇ ਵਿੱਚ ਇਹ ਪ੍ਰੋਗਰਾਮ ਹੋਵੇ।
ਇਹ ਕਮਲਜੀਤ ਖੇਡਾਂ ਜਿਹੜੀਆਂ ਨੇ, ਇਹ 28 ਨਵੰਬਰ ਤੋਂ ਸਟਾਰਟ ਆ, ਸੋ 1 ਦਸੰਬਰ ਤੱਕ। ਇਹਦੇ ਵਿੱਚ ਜਦੋਂ ਸਟਾਰਟਿੰਗ ਹੁੰਦੀ ਆ, ਜਿੱਦਾਂ ਕਿ ਸਾਡੇ ਪੰਜਾਬ 'ਚ ਸੱਭਿਆਚਾਰ, ਉਹ ਭੰਗੜਾ ਵੀ ਹੋਊਗਾ, ਗੱਤਕਾ, ਉਸ ਤੋਂ ਬਾਅਦ ਖੇਡਾਂ ਤੋਂ ਬਾਅਦ ਸ਼ਾਮੀ ਜਿਹੜੇ ਆ ਇੱਕ ਸੱਭਿਆਚਾਰੀ ਪ੍ਰੋਗਰਾਮ, ਜਿੱਦਾਂ ਜਿਹੜੇ ਵੀ ਸਾਡੇ ਪੰਜਾਬ ਦੇ ਸਿੰਗਰ ਆ, ਜਿੱਦਾਂ ਮਨਮੋਹਨ ਵਾਰਿਸ ਜੀ ਹੋ ਗਏ, ਇੱਕ ਬਾਗੀ ਸਿੰਗਰ ਆ ਜੀ ਸ਼ਿੰਦਾ ਬਾਗੀ, ਸੋ ਅਮਨ ਰੋਜ਼ੀ ਹੋ ਗਏ ਤੇ ਮਨਜੀਤ। ਸੋ ਇਸ ਅਕੋਰਡਿੰਗ ਕਾਫੀ ਸਾਰੇ ਸਿੰਗਰ ਆ ਜਿਹੜੇ ਕਿ ਹਰ ਰੋਜ਼ ਮਤਲਬ ਦਿਨੇ ਖੇਡਾਂ ਹੁੰਦੀਆਂ ਤੇ ਰਾਤੀ ਜਿਹੜਾ ਨਾਈਟ ਦਾ ਵਾ, ਮਤਲਬ ਕਿ 2 ਘੰਟੇ ਦਾ ਪ੍ਰੋਗਰਾਮ, ਉਹ ਸੱਭਿਆਚਾਰ ਦਾ ਹੁੰਦਾ ਜੀ। ਤੇ ਇਹ ਖੇਡਾਂ ਜਿਹੜੀਆਂ ਵੀ 31ਵੀਂ ਕਰਾਈਆਂ ਜਾਣ ਡੀਆਂ। ਸੋ ਮੈਨੂੰ ਬਹੁਤ ਮਾਣ ਆ ਕਿ ਅਸੀਂ ਜਿਹੜੀ ਇਹ ਸਾਰੀ ਟੀਮ ਆ, ਜਿੱਦਾਂ ਨਿਸ਼ਾਨ ਭਾਜੀ, ਮੁਸਤਾਕ ਜੀ, ਸਾਡੇ ਇਸ ਚੇਅਰਮੈਨ ਜਿਹੜੇ ਕਲੱਬ ਦੇ ਉਹ ਦਵਿੰਦਰ ਸਿੰਘ ਕਾਲਾ ਨੰਗਲ, ਕਿਉਂਕਿ ਖਿਡਾਰੀਆਂ ਨੇ ਨੈਸ਼ਨਲ ਤੇ ਇੰਟਰਨੈਸ਼ਨਲ ਦੋਵਾਂ ਤੋਂ ਆਉਣਾ, ਉਹਨਾਂ ਲਈ ਰਹਿਣ ਦਾ ਪ੍ਰਬੰਧ, ਖਾਣ ਦਾ ਪ੍ਰਬੰਧ ਇੱਕ ਬਹੁਤ ਵਧੀਆ ਜ਼ਿੰਮੇਵਾਰੀ ਆ ਜਿਹੜੀ ਉਹ ਹਰ ਇੱਕ ਆਪਣਾ ਟੀਮ ਮੈਂਬਰ ਬਹੁਤ ਵਧੀਆ ਤਰੀਕੇ ਨਾਲ ਨਿਭਾਉਂਦੇ ਆ। ਸੋ ਮੈਂ ਸਾਰਿਆਂ ਨੂੰ, ਦੇਖਣ ਵਾਲਿਆਂ ਨੂੰ, ਨਿਊਜ਼ ਦੇਖਣ ਵਾਲਿਆਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਆਓ ਤੇ ਆ ਕੇ ਆਪਣਾ 28 ਤੋਂ 1 ਉੱਥੇ ਜਿਹੜਾ ਪੰਜਾਬ ਦੀਆਂ ਖੇਡਾਂ ਤੇ ਮਨੋਰੰਜਨ ਆਪਾਂ ਇਕੱਠੇ ਕਰੀਏ।